ਸਾਰੇ ਕਿਸਾਨ ਵੀਰਾਂ ਨੂੰ ਇੱਕ ਬੇਨਤੀ ਆ ਵੀਰੇ, ਜਿਨ੍ਹਾਂ ਦੇ ਖੇਤਾਂ 'ਚ ਇਸ ਤਰ੍ਹਾਂ ਆਪਣੇ ਛਿਆਹਠ ਕੇਵੀ ਦੇ ਟਾਵਰ ਹੈਗੇ ਨੇ, ਉਹਨਾਂ ਦੇ ਥੱਲੇ ਜੇ ਵੀਰ ਆਹ ਵੇਲ ਹੁੰਦੀ ਆ ਯਾਰ, ਜਦੋਂ ਵੀ ਆਪਾਂ ਖੇਤ ਦੇ ਵਿੱਚੋਂ ਕੱਖ ਵਗੈਰਾ ਕੱਢਦੇ ਆ, ਉਦੋਂ ਇੱਕ ਹੱਥ ਜੋੜ ਕੇ ਬੇਨਤੀ ਹੈ ਵੀ ਇਹ ਲਾਜ਼ਮੀ ਆ ਜਿਹੜੀ ਇਹ ਥੱਲੋਂ ਯਾਰ ਸਾਫ਼ ਕਰ ਦਿਆ ਕਰੋ। ਇਹ ਤਾਹਾਂ ਉੱਪਰ ਤਾਰਾਂ ਨਾਲ ਟੱਚ ਕਰਕੇ ਹਾਦਸੇ ਦਾ ਕਾਰਨ ਵੀ ਬਣ ਜਾਂਦੀ ਆ। ਇਹ ਤਿੰਨ ਚਾਰ ਮਹੀਨਿਆਂ 'ਚ ਆਹ ਬਰਸਾਤਾਂ ਵਾਲੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਵੱਧਦੀ ਆ। ਅਸੀਂ ਤਿੰਨ ਮਹੀਨੇ ਹੋਏ ਆ, ਉਦੋਂ ਅਸੀਂ ਇਹਨੂੰ ਥੱਲੋਂ ਸਾਫ਼ ਕਰ ਗਏ ਸੀਗੇ। ਉਦੋਂ ਤਿੰਨ ਮਹੀਨਿਆਂ ਦੇ ਬਾਅਦ ਬਾਅਦ ਇਹ ਫੇਰ ਉਹ ਉੱਪਰ ਤੱਕਰ ਜਾ ਵੜੀ। ਕਈ ਵਾਰੀ ਇਹ ਵੱਡਾ ਹਾਦਸੇ ਦਾ ਕਾਰਨ ਬਣ ਜਾਂਦੀ ਹੈ ਵੀਰੇ। ਇੱਕ ਬਸ ਰਿਕੁਐਸਟ ਹੀ ਹੈ ਵੀ ਤੁਹਾਨੂੰ, ਇਹ ਜਦੋਂ ਵੀ ਕੱਖ ਵਗੈਰਾ ਆਪਾਂ ਖੇਤਾਂ ਦੇ ਵਿੱਚੋਂ ਕੱਢਦੇ ਆ, ਉਦੋਂ ਇਹ ਜ਼ਰੂਰ ਥੱਲੋਂ ਸਾਫ਼ ਕੋਈ ਕੱਖ ਬੂਟੀ ਹੈਗੀ ਆ ਜਾਂ ਕੋਈ ਇਹਦੀ ਜੜ ਦੇ ਵਿੱਚ ਦਰਖਤ ਵੀ ਹੁੰਦਾ, ਉਹ ਜ਼ਰੂਰ ਮੇਰਾ ਵੀਰ ਬਣ ਕੇ ਵੀ ਇਹਦੇ ਥੱਲੋਂ ਸਾਫ਼ ਕਰ ਦਿਆ ਕਰੋ। ਆਪਾਂ ਦੂਜਾ ਖੇਤ ਵੀ ਸਾਫ਼ ਰੱਖਦੇ ਆ, ਆਪਾਂ ਨਾਲ ਪਲੀਜ਼ ਰਿਕੁਐਸਟ ਹੀ ਆ ਵੀ ਇਹਦੇ ਥੱਲੋਂ ਵੀ ਆਪਾਂ ਸਾਫ਼ ਕਰ ਲਈਏ ਤਾਂ ਜੋ ਕੋਈ ਅਣਹੋਣੀ ਵਾਪਰਨ ਤੋਂ ਬਚਾਅ ਹੋ ਜੇ। ਧੰਨਵਾਦ ਸਾਰੇ ਕਿਸਾਨ ਵੀਰਾਂ ਦਾ।